Mohali ਵਿਖੇ ਇੱਕ ਕੁੜੀ ਦੇ ਚੱਕਰ ਦੇ ਵਿੱਚ ਚੌਵੀ ਸਾਲਾ ਨੌਜਵਾਨ ਦਾ ਹੋਇਆ ਕਤਲ। ਜਾਣਕਾਰੀ ਦਿੰਦੇ ਹੋਏ D S P city two Harsimran Singh Bal.
Basically ਇੱਕ ਬ- ਬੱਚਾ ਸੀ ਚੌਵੀ ਸਾਲ ਦਾ ਕਰਨਵੀਰ, ਜਿਹਦੇ ਕੱਲ ਗਲਾ ਘੁੱਟਣ ਨਾਲ ਅ, ਕਤਲ ਹੋਇਆ। ਪ੍ਰਬਲ ਟਾਈਟਸ ਨੇ ਇਹਦੇ ਵਿੱਚ ਅ, ਕੀ ਕਹਿੰਦੇ ਉਹਨਾਂ ਨਾਲ ਸਕਫਲ ਦੇ ਵਿੱਚ ਇਹਦੇ 'ਚ ਉਹਦਾ ਕਤਲ ਕੀਤਾ।
ਕਾਰਨ ਕਾਰਨ ਕੀ, ਨਿੱਜੀ ਕਾਰਨ ਹੈ, ਕੀ ਹੈ ਕੀ?
ਇਹ ਅ, ਇੱਕ ਜਿਹੜਾ ਹੋਇਆ, ਇਹ ਕਿਸੇ ਲੜਕੀ ਦੇ ਪਿੱਛੇ ਹੋਇਆ ਅ, ਜਿੱਦਾਂ ਅ, ਕੀ ਕਹਿੰਦੇ ਉਹਦੀ ਅਸੀਂ ਡਿਟੇਲਿੰਗ ਤੁਹਾਨੂੰ ਬਾਅਦ ਚ ਦੱਸਦੇ ਹਾਂ।
ਬੇਸਿਕਲੀ ਕਰਦਾ ਕੀ ਸੀ?
ਇਹ ਆਪਣੇ ਅਜੇ ਹੁਣੇ ਹੀ ਅ, ਉਹਨੇ ਪੜ੍ਹਾਈ ਕਰਕੇ ਤੇ ਆਪਣਾ ਨਿ- ਨਿੱਜੀ ਕੰਮ ਵੇਖ ਰਿਹਾ ਸੀ।
ਸਰ, ਇਹ ਲੜਕੀ ਦੇ ਫੈਮਿਲੀ ਮੈਂਬਰਸ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਜਾਂ ਕਿ ਲੜਕੀ ਦੇ ਹੋਰ?
ਨਹੀਂ, ਇੱਕ ਉਹ ਅ, ਮੁੱਦਾ ਜਿਹੜਾ ਪ੍ਰਬਲ ਟਾਈਟਸ ਹੈ, ਉਹ ਵੀ ਉਹਨੂੰ ਹੀ ਚਾਹੁੰਦਾ ਸੀਗਾ, ਜਿਹਦੇ ਕਰਕੇ ਇਹ ਕਤਲ ਹੋਇਆ।
ਲਵ ਟ੍ਰਾਇੰਗਲ ਦਾ।
ਹਾਂਜੀ।
ਇਹ ਸਰ ਮਿਲੀ ਪਲਾਨਿੰਗ ਦੇ ਨਾਲ ਕਤਲ ਕੀਤਾ ਜਾਂ ਅਚਾਨਕ ਹੋ ਗਿਆ? ਉਹਦੇ ਵਿੱਚੋਂ ਕੌਣ ਲੈ ਗਿਆ?
ਇਹਦੀ ਇਹਦੀ ਜਿਹੜੀ ਡਿਟੇਲਿੰਗ ਹੈ, ਅਸੀਂ ਹੁਣ ਇਹ ਪੋਸਟਮਾਰਟਮ ਚੱਲ ਰਿਹਾ ਹੈ। ਇਹ ਰਾ- ਰਾਤ ਹੀ ਅਸੀਂ F I R early morning ਦੇ ਵਿੱਚ ਐਫ ਆਈ ਆਰ ਦਿੱਤੀ ਹੈ ਉਨਤਾਲੀ ਨੰਬਰ ਤੇ I T city ਦੀ, ਤੇ ਉਸ ਤੋਂ ਬਾਅਦ ਅਸੀਂ ਡਿਟੇਲਿੰਗ ਇਹਦੇ ਬਾਰੇ ਤੁਹਾਨੂੰ ਵੱਖਰੇ ਤੌਰ ਤੇ ਦਿਆਂਗੇ ਜਦੋਂ ਬੰਦੇ ਦੀ ਅਰੈਸਟ।
ਸਰ, ਇੱਕ ਚੀਜ਼ ਦੇਖਣ 'ਚ ਮਿਲੀ ਸੀ, ਜਿਨ੍ਹਾਂ ਨੇ ਮਰਡਰ ਕੀਤਾ ਉਹੀ ਉਹਨਾਂ ਨੂੰ ਹਸਪਤਾਲ ਲੈ ਕੇ ਗਏ।
ਕੇਸ ਦਰਜ ਹੋ
ਬਿਲਕੁਲ ਠੀਕ ਹੈ ਜੀ, ਇਹ ਉਹਦਾ ਪ੍ਰਬਲ ਟਾਈਟਸ ਨੇ ਹੀ ਇਹਨੂੰ ਅ, ਸ਼੍ਰੀ ਹਰਕ੍ਰਿਸ਼ਨ ਹਸਪੀਟਲ ਦੇ ਵਿੱਚ ਦਾਖਲ ਕਰਾਇਆ। ਸੀਸੀਟੀਵੀ ਫੁਟੇਜ ਵੀ ਸਾਡੇ ਕੋਲ ਹੈਗੀ ਹੈ ਇਹਦੇ ਇਹਦੇ ਰਿਕਾਰਡ ਦੇ ਵਿੱਚ। ਉਹਦੇ ਵਿੱਚ ਕਲੀਅਰ ਉਹਨੂੰ ਲੈ ਕੇ ਵੀ ਛੱਡ ਕੇ ਵੀ ਉੱਥੇ ਆਉਂਦੇ ਆ, ਤੇ ਉੱਥੇ ਮੌਕੇ ਤੇ ਉਹਦੀ ਕਾਰ ਵੀ ਅ, ਅ, ਸਾਨੂੰ ਮਿਲੀ ਹੈ, ਜਿਹਦੇ ਵਿੱਚ ਉਹਦੀ ਅਸੀਂ F S L forensic science laboratory ਦੀ ਟੀਮ ਵੱਲੋਂ ਉਹ ਉਹਦੇ ਵਿੱਚ ਅ, ਉਹਨੂੰ ਕਬਜ਼ੇ 'ਚ ਵੀ ਲਿਆ ਹੈ ਤੇ ਉਹਦੇ ਵਿੱਚ ਉਹਨਾਂ ਨੇ ਆਪਣੀ ਟੀਮ ਨੇ ਪੂਰੀ ਉਹਦੀ ਜਾਂਚ ਕਰਕੇ ਆਪਣੀ ਰਿਪੋਰਟ ਛੇਤੀ ਸਾਨੂੰ ਦੇ ਦੇਣਗੇ।
ਕੇਸ ਦਰਜ ਹੋ ਗਿਆ?
ਪਰਚਾ ਦਰਜ ਹੋ ਗਿਆ ਤਿੰਨ ਸੌ ਦੋ ਇੱਕ ਸੌ ਵੀਹ ਬੀ ਆਈ ਪੀ ਸੀ ਦੇ।
ਅਰੈਸਟ ਕਿਸੇ ਨੂੰ ਨਹੀਂ?
ਅ, ਅਜੇ ਤੱਕ ਫਿਲਹਾਲ ਨਹੀਂ ਹੈ, ਪਰ ਅ, ਛੇਤੀ ਹੀ ਦੋਸ਼ੀ।
ਸਰ, ਕਿੰਨੇ ਕੁ ਆਰੋਪੀ ਬਣਾਏ ਗਏ ਨੇ ਇਹਦੇ ਵਿੱਚ?
ਇਹਦੇ ਵਿੱਚ ਅ, ਅਜੇ ਜਦੋਂ ਪ੍ਰਬਲ ਟਾਈਟਸ ਤੋਂ ਬਾਅਦ ਹੀ ਸਾਰੀ ਡਿਟੇਲਿੰਗ ਤੁਹਾਨੂੰ ਅਸੀਂ ਦੱਸ ਪਾਵਾਂਗੇ।